Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਅੱਜ ਦੀਆਂ ਕੁਝ ਗੱਲਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਚਾਰ ਪੰਜ ਗੱਲਾਂ ਆਪਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ ਪ੍ਰੋਗਰਾਮ ਵਿੱਚ। ਸਭ ਤੋਂ ਪਹਿਲਾਂ ਡੋਨਲਡ ਟਰੰਪ ਦਾ ਕਰਿਪਟੋ ਡਿਨਰ ਚਰਚਾ ਦੇ ਵਿੱਚ ਹੈ, ਕਰਿਪਟੋ ਡਿਨਰ ਕੀ ਆ? ਦੂਜਾ ਸੁਪਰੀਮ ਕੋਰਟ ਦਾ ਕੈਥੋਲਿਕ ਚਾਰਟਰ ਸਕੂਲ ਬਾਰੇ ਫੈਸਲਾ ਤੇ ਤੀਜਾ ਹਾਰਵਰਡ ਯੂਨੀਵਰਸਿਟੀ ਮਾਮਲੇ ਬਾਰੇ ਗੱਲਬਾਤ ਕਰਾਂਗੇ। ਚੌਥਾ ਜਾਰਜ ਫਲੋਇਡ ਦੀ ਮੌਤ ਤੋਂ ਬਾਅਦ ਮਿਨੀਆਪੋਲਿਸ ਪੁਲਿਸ ਕਿਸ ਤਰ੍ਹਾਂ ਦੇ ਸੁਧਾਰ ਕਰ ਰਹੀ ਹੈ। 5 ਸਾਲ ਹੋ ਗਏ 25 ਮਈ ਨੂੰ ਜਾਰਜ ਫਲੋਇਡ ਦੀ ਮੌਤ ਹੋਈ ਨੂੰ ਤੇ ਜਾਰਜੀਆ ਦੇ ਵਿੱਚ ਇੱਕ ਜੋੜੇ ਭਰਾਵਾਂ ਦਾ ਜਿਹੜੀ ਮੌਤ ਆ ਉਹ ਰਹੱਸ ਬਣੀ ਹੋਈ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ ਰਾਸ਼ਟਰਪਤੀ ਟਰੰਪ ਦਾ ਜਿਹੜਾ ਡਿਨਰ ਆ, ਜਿਹੜਾ ਉਹਨਾਂ ਨੇ ਕਰਾਇਆ ਆ, ਇਹਦੇ ਬਾਰੇ। ਇਹ ਦੋਸਤੋ ਇੱਕ ਸਪੈਸ਼ਲ ਡਿਨਰ ਸੀਗਾ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਉੱਥੇ ਆਏ ਆ ਤੇ ਇਹਨਾਂ ਨੇ ਸੱਦੇ ਆ ਤੇ ਉਹਨਾਂ ਦੇ ਨਾਲ ਇਹ ਡਿਨਰ ਕੀਤਾ ਗਿਆ। ਇਹ ਜਿਹੜੀਆਂ ਇਹਦੇ ਨਾਲ ਕਈ ਤਰ੍ਹਾਂ ਦੀਆਂ ਕੰਟਰੋਵਰਸੀਜ਼ ਜੁੜੀਆਂ ਨੇ। ਇਹ ਤੋਂ ਪਹਿਲਾਂ ਕਿ ਜਿਹੜਾ ਕੰਟਰੋਵਰਸੀ ਬਾਰੇ ਜਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰਦੇ ਆ ਕਿ ਅਸਲ ਦੇ ਵਿੱਚ ਹੁੰਦਾ ਕੀ ਹੈ, ਇਹ ਦੇਖਣਾ ਪਊਗਾ ਕਿ ਇਹ ਸਾਰਾ ਪ੍ਰੋਸੈਸ ਹੈ ਕੀ ਆ। ਸੋ ਇਹਦੇ ਵਿੱਚ ਇੱਕ ਜਿਹੜਾ ਕੋਇਨ ਆ, ਮੀਮ ਕੋਇਨ ਆ, ਜਿਹੜਾ ਟਰੰਪ ਦੇ ਨਾਲ ਅਫੀਲੀਏਟਡ ਆ ਜਾਂ ਰਾਸ਼ਟਰਪਤੀ ਟਰੰਪ ਨੇ ਉਹਨੂੰ ਕੀਤਾ ਆ, ਉਹਦੇ ਵਿੱਚ ਬਹੁਤ ਵੱਡੇ ਵੱਡੇ ਇਨਵੈਸਟਰ ਤੇ ਬਹੁਤ ਕੁਝ ਉਹਦੇ ਵਿੱਚ ਇਨਵੋਲਵ ਆ। ਉਹ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਹੋ ਕੇ ਇੱਥੇ ਡਿਨਰ ਕੀਤਾ ਗਿਆ ਜਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤਾਂ ਇਹ ਕਰੰਸੀ, ਕ੍ਰਿਪਟੋ ਕਰੰਸੀ ਕੀ ਹੈ ਜਾਂ ਟਰੰਪ ਕੋਇਨ ਹੈ ਕੀ ਜਿਹਦੇ ਉੱਤੇ ਇਹ ਸਾਰੀ ਗੱਲਬਾਤ ਚੱਲ ਰਹੀ ਹੈ। ਇਹ ਅਸਲ ਦੇ ਵਿੱਚ ਇੱਕ ਸਪੈਸ਼ਲ ਕਿਸਮ ਦੀ ਡਿਜੀਟਲ ਮਨੀ ਆ, ਇੱਕ ਪੈਸਾ ਆ ਜਿਹਨੂੰ ਮੀਮ ਕੋਇਨ ਕਹਿੰਦੇ ਆ। ਇਹ ਕੋਇਨ ਦਾ ਨਾਂ ਰੱਖਿਆ ਆ ਡਾਲਰ ਟਰੰਪ। ਡਾਲਰ ਟਰੰਪ ਦਾ ਸੰਬੰਧ ਰਾਸ਼ਟਰਪਤੀ ਟਰੰਪ ਦੇ ਨਾਲ ਆ। ਇਹਨਾਂ ਦਾ ਆਪਣਾ ਮਤਲਬ ਇਹ ਕਰੰਸੀ ਇਹਨਾਂ ਨੇ ਪੈਦਾ ਕੀਤੀ ਕਹਿ ਲਓ, ਸ਼ੁਰੂ ਕੀਤੀ ਜਾਂ ਕੁਝ ਵੀ ਕਹਿ ਲਓ। ਅਸਲ ਦੇ ਵਿੱਚ ਇੱਕ ਪੈਸਾ ਹੈਗਾ ਸਾਡੇ ਕੋਲੇ, ਕਰੰਸੀ ਆ ਸਾਡੇ ਕੋਲੇ, ਬਿੱਲ ਆ, ਨੋਟ ਆ ਸਾਡੇ ਕੋਲੇ $50 ਦਾ ਸਾਡੇ ਕੋਲੇ ਜਾਂ ਕੋਈ ਵੀ, ਜਾਂ ਸਿੱਕੇ ਆ ਜਾਂ ਬੈਂਕ ਦੇ ਵਿੱਚ ਸਾਡੇ ਪੈਸੇ ਪਏ ਆ। ਇਹ ਰੀਅਲ ਮਨੀ ਆ, ਕੋਈ ਚੀਜ਼ ਵੇਚਦੇ ਆ, ਖਰੀਦਦੇ ਆ, ਇਹਦੇ ਨਾਲ ਕੀਤੀ ਜਾਂਦੀ ਆ। ਇੱਕ ਕ੍ਰਿਪਟੋ ਕਰੰਸੀ ਆ, ਉਹ ਆਹ ਮਨੀ ਨਹੀਂ ਹੈ ਜਿਹਦੇ ਬਾਰੇ ਅਸੀਂ ਗੱਲ ਕਰਦੇ ਹਾਂ, ਉਹ ਇੱਕ ਹੋਰ ਹੀ ਮਨੀ ਆ ਜਿਹੜੀ ਜਿੱਦਾਂ ਇਹ ਡਾਲਰ ਟਰੰਪ ਆ ਕਿ ਮੰਨ ਲਓ ਤੁਸੀਂ ਆਪਣੇ ਨਾਂ ਦੇ ਉੱਤੇ ਕੋਈ ਸ਼ੁਰੂ ਕਰਦੇ ਹੋ, ਉਹਦੇ ਪੁਆਇੰਟ ਰੱਖਦੇ ਹੋ ਉੱਥੇ, ਤੁਸੀਂ ਮੰਨ ਲਓ ਫੇਮਸ ਆ, ਤੁਸੀਂ ਪਪੂਲਰ ਆ, ਤੁਹਾਡਾ ਨਾਂ ਆ ਜਾਂ ਕੁਝ ਵੀ ਹੈਗਾ ਆ। ਜਿੱਦਾਂ ਨਿਆਣੇ ਵੀਡੀਓ ਗੇਮਾਂ ਖੇਡਦੇ ਆ, ਵੀਡੀਓ ਗੇਮਾਂ ਖੇਡਣ ਦੇ ਵਿੱਚ ਉਹ ਪੁਆਇੰਟ ਇਕੱਠੇ ਕਰਦੇ ਆ, ਰਿਵਾਰਡ ਇਕੱਠੇ ਕਰਦੇ ਆ, ਉਹ ਫਿਰ ਬਾਅਦ ਦੇ ਵਿੱਚ ਇੰਨੇ ਹੋ ਗਏ, ਇੰਨੇ ਹੋ ਗਏ, ਉਹ ਵਿਕ ਜਾਂਦੇ ਆ ਜਾਂ ਉਹ ਤੁਸੀਂ ਡਾਲਰ ਦੇ ਕੇ ਉਹਨੂੰ ਖਰੀਦ ਵੀ ਸਕਦੇ। ਉਹ ਜਿਹੜੇ ਪੁਆਇੰਟ ਆ ਉਹ ਕ੍ਰਿਪਟੋ ਕਰੰਸੀ ਦੀ ਇੱਕ ਉਹਨੂੰ ਸਮਝਣਾ ਹੋਵੇ ਤਾਂ ਸੌਖਾ ਤਰੀਕਾ ਇਹ ਆ। ਡੋਨਲਡ ਟਰੰਪ ਨੇ ਇੱਕ ਆਪਣੇ ਨਾਂ ਦਾ ਡਾਲਰ ਟਰੰਪ ਦੀ ਇਹ ਮਨੀ ਸ਼ੁਰੂ ਕਰ ਦਿੱਤੀ ਜਿਹੜੀ ਡਿਜੀਟਲ ਮਨੀ ਆ ਡਾਲਰ ਟਰੰਪ, ਤੇ ਇਹਨੂੰ ਫਿਰ ਉਹਨਾਂ ਨੇ ਦੁਨੀਆ ਦੇ ਵਿੱਚ ਇਸ ਵੇਲੇ ਸ਼ੁਰੂ ਕਰ ਦਿੱਤਾ ਤੇ ਉਹਦੇ ਉੱਤੇ ਫਿਰ ਜਿਹੜੇ ਲੋਕ ਨੇ ਉਹਨੂੰ ਖਰੀਦਦੇ ਨੇ। ਸਪੈਸ਼ਲ ਕਿਸਮ ਦੀ ਕਰੰਸੀ ਜਿਹਨੂੰ ਡਿਜੀਟਲ ਮਨੀ, ਉਹ ਡਾਲਰ ਟਰੰਪ, ਡਾਲਰ ਟਰੰਪ ਦਾ ਸੰਬੰਧ ਟਰੰਪ ਦੇ ਨਾਲ ਆ। ਇਹ ਰੀਅਲ ਕੈਸ਼ ਨਹੀਂ ਆ ਤੁਹਾਡੇ ਕੋਲ, ਆਨਲਾਈਨ ਐਗਜ਼ਿਸਟ ਕਰਦਾ ਇਹ ਪੈਸਾ।
ਇੱਕ ਤਰ੍ਹਾਂ ਦੇ ਜਿੱਦਾਂ ਵੀਡੀਓ ਗੇਮ ਦੇ ਪੁਆਇੰਟ ਹੁੰਦੇ ਆ। ਲੋਕ ਇਹਨੂੰ ਖਰੀਦ ਸਕਦੇ ਆ, ਲੋਕ ਇਹਨੂੰ ਵੇਚ ਸਕਦੇ ਆ, ਇਹਨੂੰ ਟਰੇਡ ਕਰ ਸਕਦੇ ਆ ਕਈ ਤਰ੍ਹਾਂ ਦੀਆਂ ਐਪਸ, ਕਈ ਤਰ੍ਹਾਂ ਦੀਆਂ ਵੈਬਸਾਈਟਸ ਦੇ ਉੱਤੇ। ਮੰਨ ਲਓ ਤੁਸੀਂ ਹੁਣ ਕਹੋ ਵੀ ਸਾਨੂੰ ਇੰਨੇ ਡਾਲਰ ਕੋਇਨ, ਡਾਲਰ ਟਰੰਪ ਚਾਹੀਦੇ ਆ, ਆਹ $100, $1000 ਜਾਂ ਜਿੰਨੇ ਦੇ ਵੀ ਹੋਣਗੇ, ਤੁਸੀਂ ਉਹ ਪੁਆਇੰਟ ਖਰੀਦ ਲੈਣੇ ਡਾਲਰ ਟਰੰਪ ਤੇ। ਹੁਣ ਹੋਣਾ ਕੀ ਆ, ਇਹਦੇ ਤੋਂ ਬਾਅਦ ਚ ਹੋਊਗਾ ਕੀ? ਜਿਹੜੇ ਟਰੰਪ ਨੇ ਇਹਨਾਂ ਨੇ ਇਹ ਕਿਹਾ ਵੀ ਜੇ ਤੁਸੀਂ ਬਹੁਤ ਸਾਰੇ ਕੋਇਨ ਬਾਏ ਕਰ ਲਓਗੇ, ਡਾਲਰ ਟਰੰਪ ਜਿਹੜਾ ਆ, ਤੁਹਾਨੂੰ ਸਪੈਸ਼ਲ ਇਨਾਮ ਦਿੱਤਾ ਜਾਊਗਾ। ਸਪੈਸ਼ਲ ਇਨਾਮ ਕੀ ਹੋ ਸਕਦਾ? ਵੀ ਤੁਸੀਂ ਗੋਲਫ ਕਲੱਬ ਦੇ ਵਿੱਚ ਡੋਨਲਡ ਟਰੰਪ ਦੇ ਨਾਲ ਡਿਨਰ ਕਰ ਸਕਦੇ ਆ। ਲੋਕ ਮਿਲੀਅਨਸ ਆਫ ਡਾਲਰ ਸਪੈਂਡ ਕਰ ਰਹੇ ਆ ਵੀ ਅਸੀਂ ਇਹ ਇਨਾਮ ਲੈ ਲਈਏ। ਜਿਨ੍ਹਾਂ ਕੋਲ ਵਾਧੂ ਪੈਸਾ, ਉਹ ਕੀ ਕਰਨਗੇ? ਉਹ ਕੁਝ ਵੀ ਕਰ ਸਕਦੇ ਆ। ਜਿਹੜਾ ਡੋਨਲਡ ਟਰੰਪ ਮੀਮ ਕੋਇਨ ਅਸਲ ਦੇ ਵਿੱਚ ਹੈ ਕੀ ਆ ਇਹ? ਇਹਨੂੰ ਇਹਨਾਂ ਨੇ ਜਨਵਰੀ 17 ਇਸੇ ਸਾਲ ਦੇ ਵਿੱਚ ਡੋਨਲਡ ਟਰੰਪ ਨੇ ਆਪਣੇ ਇਨੌਗਰੇਸ਼ਨ ਤੇ ਉੱਤੇ ਜਿਹੜਾ ਥੋੜਾ ਜਿਹਾ ਪਹਿਲਾਂ ਲਾਂਚ ਕੀਤਾ ਸੀ ਤੇ ਉਹਨਾਂ ਨੇ ਇੱਕ ਜਿਹੜੀ ਸੋਲਾਨਾ ਬਲੌਕ ਚੇਨ ਆ ਤੇ ਇਹਨੂੰ ਇੰਟਰੋਡਿਊਸ ਕੀਤਾ ਸੀ। ਜਿਹੜੀ ਇਨੀਸ਼ੀਅਲ ਕੋਇਨ ਆਫਰਿੰਗ ICO, 1 billion ਦੇ ਟੋਕਨ ਕ੍ਰੀਏਟ ਕੀਤੇ ਗਏ ਸੀ। ਸਿਰਫ 200 ਮਿਲੀਅਨ ਜਿਹੜੇ ਰਿਲੀਜ਼ ਕੀਤੇ ਸੀ ਇਹਦੇ ਪਬਲਿਕ ਦੇ ਲਈ, ਬਾਕੀ ਸਾਰੇ ਜਿਹੜੇ ਟਰੰਪ ਐਸੋਸੀਏਟਸ ਨੇ ਉਹਨਾਂ ਨੇ ਇਹਨੂੰ ਹੋਲਡ ਕਰ ਲਿਆ। ਟੋਕਨ ਡਿਸਟ੍ਰੀਬਿਊਸ਼ਨ ਤੇ ਵੈਲਿਊ ਦਾ ਮਤਲਬ ਕੀ ਹੁੰਦਾ ਕਿ ਟੋਟਲ ਵੈਲਿਊ ਜਿਹੜੀ ਹੈ ਟੋਕਨ ਦੀ ਉਹ ਵੱਧ ਗਈ ਬਾਅਦ ਦੇ ਵਿੱਚ, ਉਹ 27 ਬਿਲੀਅਨ ਦੇ ਉੱਤੇ ਚਲੇਗੀ ਤੇ ਕੰਪਨੀਆਂ ਜਿਹੜੀਆਂ ਉਹਨਾਂ ਦਾ ਘੱਟੋ ਘੱਟ 350 ਮਿਲੀਅਨ ਇਸ ਟੋਕਨ ਸੇਲ ਦੇ ਵਿੱਚੋਂ ਹੋਇਆ। ਹੁਣ ਇਹਨੂੰ ਕੰਟਰੋਲ ਕੌਣ ਕਰਦਾ? ਇਹ ਸਾਰਾ ਕੁਝ ਜਿਹੜੀ ਓਨਰਸ਼ਿਪ ਆ, ਦੋ ਟਰੰਪ ਦੀਆਂ ਅਫੀਲੀਏਟਡ ਫਰਮਸ ਨੇ, ਇੱਕ CIC, ਇੱਕ LLC, ਜਿਹੜੀਆਂ ਉਹ ਫਾਈਟ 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 ਤੇ LLC ਜਿਹੜੀਆਂ ਇਹ ਹੈਗੀਆਂ, 80% ਇਹ ਸਾਰੀ ਕੋਇਨ ਸਪਲਾਈ ਨੂੰ ਹੋਲਡ ਕਰਦੀਆਂ। ਹੁਣ ਇਹਦੇ ਤੋਂ ਬਾਅਦ ਹੈ ਕਿ ਅਪ੍ਰੈਲ ਦੇ ਵਿੱਚ ਵੀ ਕੀਤਾ ਤੇ ਇਹਨਾਂ ਨੇ ਆਹ ਹੁਣ ਵੀ ਕੀਤਾ ਮਈ ਦੇ ਵਿੱਚ। ਇਹਨਾਂ ਨੇ ਇਹ ਕਿਹਾ ਵੀ ਅਸੀਂ ਹਾਈ ਪ੍ਰੋਫਾਈਲ ਜਿਹੜੇ ਇਨਸੈਂਟਿਵਸ ਕਰਾਂਗੇ, ਜਿਹੜੇ ਟਾਪ ਹੋਲਡਰਸ ਨੇ ਇਹਦੇ, ਜਿਨ੍ਹਾਂ ਕੋਲੇ ਸਭ ਤੋਂ ਵੱਧ ਡਾਲਰ ਟਰੰਪ ਹੋਣਗੇ, ਜਿਹੜੀ ਇਹ ਕਰੰਸੀ, ਜਿਹੜੀ ਇਹਨਾਂ ਦੀ ਪੁਆਇੰਟ ਹੋਣਗੇ ਜਿਹੜੇ ਟਰੰਪ ਨੇ ਕੀਤੇ ਆ, ਵੀ ਉਹ ਜਿਹੜਾ ਵਰਜੀਨੀਆ ਗੋਲਫ ਕਲੱਬ ਆ ਉੱਥੇ ਆਪਣੇ ਇਹ ਕਰ ਸਕਦੇ ਆ, ਡਿਨਰ ਕਰ ਸਕਦੇ ਆ ਤੇ ਸਪੈਸ਼ਲ VIP ਜਿਹੜੀਆਂ ਪਰਕਸ ਉਹਨਾਂ ਨੂੰ ਮਿਲਣਗੀਆਂ। ਇਹਦੇ ਨਾਲ ਹੀ ਉਹਨਾਂ ਨੇ ਇਹ ਆਪਣੇ ਆਪ ਦੇ ਵਿੱਚ ਬਹੁਤ ਚਰਚਾ ਦੇ ਉੱਤੇ ਚਲੇਗੀ। ਜਿਹੜਾ ਲਗਭਗ 220 ਲੋਕਾਂ ਨੇ ਇਹਦੇ ਵਿੱਚ ਹਿੱਸਾ ਲਿਆ ਤੇ ਇਹ ਜਿਹੜੇ ਟੌਪ 25 ਸੀਗੇ, ਉਹ 111 ਮਿਲੀਅਨ ਤੋਂ ਉੱਤੇ ਦੇ ਪ੍ਰੋਜੈਕਟ ਦੇ ਵਿੱਚ ਸਪੈਸ਼ਲ ਗਿਫਟ, ਜਿਹਦੇ ਵਿੱਚ ਲੱਖ ਡਾਲਰ ਦੀ ਇੱਕ ਟਰੰਪ ਬ੍ਰਾਂਡਡ ਵਾਚ ਵੀ ਦੱਸੀ ਗਈ ਹੈ ਵੀ ਤੁਸੀਂ ਪਹਿਲਾਂ ਆਨਲਾਈਨ ਜਾ ਕੇ ਟਰੰਪ ਵਾਲੇ ਡਿਜੀਟਲ ਮਨੀ ਇਕੱਠੀ ਕਰੋ, ਕ੍ਰਿਪਟੋ ਕਰੰਸੀ ਦੀ ਇੱਕ ਟਾਈਪ, ਫਿਰ ਉਹਦੇ ਤੋਂ ਬਾਅਦ ਤੁਹਾਨੂੰ ਉਹਦੀ ਵੈਲਿਊ ਉੱਤੇ ਥੱਲੇ ਜਾਂਦੀ ਹੈ ਜਿਹਦਾ ਸ਼ੇਅਰ ਮਾਰਕੀਟ, ਸਟਾਕ ਮਾਰਕੀਟ ਜਾਂਦੀ ਹੈ। ਫਿਰ ਉਹਦੇ ਵਿੱਚੋਂ ਤੁਹਾਨੂੰ ਲੱਖ ਡਾਲਰ ਦੀ ਘੜੀ ਵੀ ਮਿਲੂਗੀ, ਤੁਹਾਨੂੰ ਟਰੰਪ ਉਹਨਾਂ ਦੇ ਨਾਲ ਬੈਠ ਕੇ ਡਿਨਰ ਵੀ ਕਰ ਸਕਦੇ ਆ। ਹੁਣ ਇੱਥੇ ਰੌਲਾ ਇਹ ਪੈ ਗਿਆ ਵੀ ਇਹ ਤੇ ਕੰਮ ਗੜਬੜ ਹੋ ਜੂਗੀ। ਗੜਬੜ ਕਿੱਦਾਂ ਹੋ ਸਕਦੀ ਆ ਕਿ ਪਹਿਲੀ ਗੱਲ ਕਿ ਅੱਛਾ, ਜਿਹੜੇ ਇੱਥੇ ਆਏ ਉਹਨਾਂ 'ਚ ਬਹੁਤੇ ਬਾਹਰਲੇ ਸੀ, ਮਤਲਬ ਕਿਸੇ ਦੇਸ਼ ਦੇ ਵੀ ਹੋ ਸਕਦੇ ਆ, ਤੇ ਜੇ ਉਹ ਕਿਸੇ ਦੇਸ਼ ਦੇ ਵੀ ਹੋ ਸਕਦੇ ਦਾ ਮਤਲਬ ਜਿਹੜਾ ਉਹ ਮਤਲਬ ਖਤਰਾ ਹੋ ਸਕਦਾ ਇਸ ਚੀਜ਼ ਤੋਂ। ਜਿਹੜੀ ਕੋਇਨ ਆ ਉਹ ਪੰਪ ਐਂਡ ਡੰਪ ਦੇ ਨਾਲ ਸਕੀਮ ਜਿਹੜੀ ਹੈਗੀ ਆ, ਸਿੱਧੀ ਮਤਲਬ ਹੈਗੀ ਆ ਕਿ ਤੁਹਾਡੀ ਪ੍ਰਮੋਸ਼ਨ ਆ ਤੇ ਉਹਦੇ ਤੋਂ ਬਾਅਦ ਕਿਸੇ ਨਾ ਕਿਸੇ ਤਰ੍ਹਾਂ ਹੋ ਸਕਦਾ ਕਿ ਲੋਕ ਇਹਦੇ ਤੋਂ ਬੈਨੀਫਿਟ ਲੈ ਲੈਣ। ਜਿਹੜਾ ਫੋਰਨ ਇਨਫਲੂਐਂਸ ਦਾ ਸਿੱਧਾ ਖਤਰਾ ਆ ਕਿ ਜਿਹੜੀ ਪੋਲੀਟੀਕਲ ਐਕਸੈਸ ਕ੍ਰਿਪਟੋ ਇਹ ਰੇਜ਼ ਕਰਨ ਦੇ ਨਾਲ ਤੁਸੀਂ ਇਹ ਟਰੰਪ ਤੱਕ ਜਾ ਸਕਦੇ ਹੋ, ਤਾਂ ਉਹਦਾ ਸੰਬੰਧ ਸਿੱਧਾ ਮਤਲਬ ਜਿਹੜਾ ਚਾਈਨੀ ਲਿੰਕ ਗਰੁੱਪ ਆ, ਉਹਨਾਂ ਨੇ 300 ਮਿਲੀਅਨ ਡਾਲਰ ਇਨਵੈਸਟ ਕੀਤਾ ਡੋਨਲਡ ਟਰੰਪ ਦੇ ਵਿੱਚ। ਫਿਰ ਉਹ ਜਿਹੜੀ ਲੀਗਲੀ ਉਸ ਗੱਲ ਦੇ ਉੱਤੇ ਜਿਹੜਾ ਗੜਬੜ ਹੋ ਸਕਦੀ ਹੈ। ਸੋ ਹੁਣ ਜਿਹੜਾ ਟ੍ਰੇਡਿੰਗ ਪ੍ਰਾਈਸ ਆ, ਅੱਜ ਡੋਨਲਡ ਟਰੰਪ ਦਾ ਟ੍ਰੇਡ ਲਗਭਗ 1 ਡਾਲਰ ਟਰੰਪ ਜਿਹੜਾ ਆ ਉਹ 13.5 US dollar ਦੇ ਬਰਾਬਰ ਆ ਤੇ ਮਾਰਕੀਟ ਕੈਪ 2.6 ਬਿਲੀਅਨ ਦਾ ਆ। ਇਹ ਲਗਭਗ 12-13% ਪਿਛਲੇ 24 ਘੰਟਿਆਂ ਦੇ ਵਿੱਚ ਇਹਦੇ ਤੇ ਅਸਰ ਪਿਆ। ਹੁਣ ਇਹ ਸਾਰਾ ਕੁਝ ਜਿਹੜਾ ਦੱਸਿਆ ਜਾ ਰਿਹਾ ਆ, ਇਹ ਸੁਜੈਸਟ ਕਰਦਾ ਆ ਕਿ ਮਤਲਬ ਤੁਸੀਂ ਕਿੱਥੇ ਤੱਕ ਇਹਨੇ ਜਾਣਾ ਆ ਤੇ ਕਿੱਦਾਂ ਇਹ ਥੱਲੇ ਆਉਂਦਾ ਆ। ਇਹਦੇ ਉੱਤੇ ਜਿਹੜਾ ਇੱਕ ਵੱਡਾ ਕੰਸਰਨ ਇਹ ਸਾਰੇ ਮਾਮਲੇ ਦੇ ਵਿੱਚ ਉੱਡਿਆ ਆ ਕਿ ਇੱਕ ਐਥੀਕਲ ਜਿਹੜੀ ਲੀਗਲ ਇੱਕ ਜੀਓਪੋਲੀਟੀਕਲ ਇਸ਼ੂ ਆ, ਬਹੁਤ ਜ਼ਿਆਦਾ ਇਹਦਾ ਟ੍ਰੇਡ ਆ। ਤੇ ਇਹ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਰਾਸ਼ਟਰਪਤੀ ਟਰੰਪ ਨੇ ਡਿਨਰ ਕਰਾਇਆ ਆ ਇਨਵੈਸਟਰਸ ਨੂੰ, ਉਹਦੇ ਵਿੱਚ ਕਿਹੜੇ ਗੋਲਫ ਕਲੱਬ ਵਰਜੀਨੀਆ ਦੇ ਵਿੱਚ ਡਿਨਰ ਜਿਹੜਾ ਟੌਪ ਬਾਇਰ ਦਾ ਸੀਗਾ, ਲੋਕ ਜਿਹੜੇ ਜਿਨ੍ਹਾਂ ਨੇ ਬਹੁਤ ਸਾਰਾ ਪੈਸਾ ਲਾਇਆ ਇਹਦੇ ਵਿੱਚ, ਕੋਇਨ ਦੇ ਵਿੱਚ, ਤੇ ਲਗਭਗ 220 ਲੋਕ ਇਹਨਾਂ ਨੇ ਸੱਦੇ ਆ, ਟੌਪ 25 ਜਿਹੜੇ 111 ਮਿਲੀਅਨ ਤੋਂ US dollar ਤੋਂ ਉੱਤੇ ਸਪੈਂਡ ਕੀਤਾ ਆ। ਸੋ ਇਹ ਸਾਰਾ ਕੁਝ ਇਹਨਾਂ ਨੂੰ ਦਿੱਤਾ ਗਿਆ। ਅੰਦਰ ਇਵੈਂਟ ਹੋ ਰਿਹਾ ਸੀ, ਬਾਹਰ ਪ੍ਰੋਟੈਸਟ ਹੋ ਰਿਹਾ ਸੀ। ਲੋਕ ਕਹਿੰਦੇ ਵੀ ਇਹ ਕਿਸੇ ਦੇਸ਼ ਦੇ ਰਾਸ਼ਟਰਪਤੀ ਲਈ ਇੱਧਰਲੇ ਪਾਸੇ ਜਾਣਾ ਠੀਕ ਨਹੀਂ ਹੈ। ਅਗਲੀ ਗੱਲਬਾਤ ਦੋਸਤੋ, ਕੋਰਟ ਦੇ ਜਿਹੜਾ ਆਰਡਰ ਇੱਕ ਸੀਗਾ ਅਮਰੀਕਾ ਦੇ ਵਿੱਚ, ਕਾਫੀ ਚਰਚਾ ਦੇ ਵਿੱਚ ਇਹ ਚੱਲਿਆ ਓਕਲਾਹਾਮਾ ਸੁਪਰੀਮ ਕੋਰਟ ਦਾ ਫੈਸਲਾ, ਤੇ ਉਹ ਸੁਪਰੀਮ ਕੋਰਟ ਨੇ ਉਹਨੂੰ 4-4 ਦੇ ਨਾਲ ਬਰਾਬਰ ਕਰ ਦਿੱਤਾ, ਕੈਥੋਲਿਕ ਚਾਰਟਰ ਸਕੂਲਸ ਦਾ ਮਾਮਲਾ। ਅਮਰੀਕਾ ਦੇ ਵਿੱਚ ਪਬਲਿਕ ਸਕੂਲ, ਪਬਲਿਕ ਸਕੂਲ ਦਾ ਮਤਲਬ ਸਰਕਾਰ ਪੈਸਾ ਦਿੰਦੀ ਆ, ਸਰਕਾਰ ਆਪਣਾ ਸਿਲੇਬਸ ਬਣਾਉਂਦੀ, ਕਰਿਕੂਲਮ ਬਣਾਉਂਦੀ ਆ, ਉਹਦੇ ਹਿਸਾਬ ਨਾਲ ਸਕੂਲਾਂ ਦੇ ਵਿੱਚ ਪੜ੍ਹਾਈ ਹੁੰਦੀ ਆ। ਕੁਛ ਪ੍ਰਾਈਵੇਟ ਸਕੂਲ ਹੁੰਦੇ ਆ ਜਿਹੜੇ ਰਿਲੀਜੀਅਸ ਸਕੂਲ ਹੁੰਦੇ ਆ, ਕਿਸੇ ਚਰਚ ਦਾ, ਕਿਸੇ ਹੋਰ ਧਰਮ ਦਾ, ਉਹਨਾਂ ਦਾ ਸਾਰਾ ਹਿਸਾਬ ਆਪਣਾ ਹੁੰਦਾ, ਸਰਕਾਰ ਉੱਥੇ ਪੈਸਾ ਨਹੀਂ ਦਿੰਦੀ ਤੇ ਉਹ ਆਪਣੇ ਹਿਸਾਬ ਨਾਲ ਉਹ ਸਾਰਾ ਚਲਾਉਂਦੇ ਆ ਉਸ ਤਰੀਕੇ ਦੇ ਨਾਲ। ਪਿੱਛੇ ਜਿਹੇ ਇੱਕ ਰੌਲਾ ਪਿਆ ਸੀ ਕਿ ਜਿਹੜਾ ਇਹ ਰਿਲੀਜੀਅਸ ਚਾਰਟਰਡ ਸਕੂਲ ਨੇ ਅਮਰੀਕਾ ਦੇ ਵਿੱਚ, ਇਹਨਾਂ ਨੂੰ ਪਬਲਿਕ ਫੰਡਿੰਗ ਹੋਣੀ ਚਾਹੀਦੀ ਹੈ, ਵੀ ਸਰਕਾਰ ਇਹਨਾਂ ਨੂੰ ਵੀ ਪੈਸਾ ਦੇਵੇ। ਉਸ ਮਾਮਲੇ ਦੇ ਵਿੱਚ ਓਕਲਾਹਾਮਾ ਦੀ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਨਹੀਂ ਦੇਣਾ। ਉਹ ਮਾਮਲਾ ਉੱਤੇ ਚਲੇ ਗਿਆ supreme court, US supreme court ਦੇ ਵਿੱਚ। US supreme court ਦੇ ਵਿੱਚ ਕੱਲ੍ਹ ਜਿਹੜੇ ਚਾਰ ਜੱਜ ਦੇ ਹੱਕ 'ਚ ਸੀ, ਚਾਰ ਵਿਰੋਧ ਸੀ ਤੇ ਫੈਸਲਾ ਬਰਾਬਰ ਰਹਿ ਗਿਆ। ਇਹਦਾ ਮਤਲਬ ਇਹ ਆ ਕਿ ਹੁਣ ਜਿਹੜੇ ਕੈਥੋਲਿਕ ਚਾਰਟਰ ਸਕੂਲ ਆ, ਉਹਨੂੰ ਸਰਕਾਰ ਦੀ ਫੰਡਿੰਗ ਨਹੀਂ ਦਿੱਤੀ ਜਾਊਗੀ।
ਜਿਹਦੇ ਵਿੱਚ ਇੱਕ ਡੈਡਲੌਕ ਲਾ ਦਿੱਤਾ ਗਿਆ, ਜਿਹਦਾ ਮਤਲਬ ਇਹ ਆ ਕਿ ਹੁਣ ਕੈਥੋਲਿਕ ਜਿਹੜਾ ਇਹ ਸਕੂਲ ਆ, ਇਹਨੂੰ ਰਿਲੀਜੀਅਸ ਚਾਰਟਰ ਸਕੂਲ ਨੂੰ ਪਬਲਿਕਲੀ ਫੰਡ ਨਹੀਂ ਕੀਤਾ ਜਾਊਗਾ। ਮਾਮਲਾ ਕਿਉਂ ਚਰਚਾ ਦੇ ਵਿੱਚ ਆਇਆ? ਸਕੂਲ ਪਹਿਲਾ ਰਿਲੀਜੀਅਸ ਪਬਲਿਕ ਚਾਰਟਰ ਸਕੂਲ ਹੋਣਾ ਸੀ ਅਮਰੀਕਾ ਦੇ ਵਿੱਚ ਜਿਹਨੂੰ ਫੁੱਲੀ ਟੈਕਸ ਪੇਅਰ ਦਾ ਪੈਸਾ ਦਿੱਤਾ ਜਾਣਾ ਸੀ, ਜਾਣੀ ਕਿ ਸਰਕਾਰ ਦਾ ਪੈਸਾ ਲੱਗਣਾ ਸੀ, ਪਰ ਕਰਿਕੂਲਮ ਇੱਥੇ ਕੈਥੋਲਿਕ ਹੋਣਾ ਸੀ, ਈਸਾਈਆਂ ਦਾ ਸਕੂਲ ਜਿਹਨੂੰ ਸਰਕਾਰ ਨੇ ਪੈਸਾ ਦੇਣਾ ਸੀ। ਮੰਗ ਕੀਤੀ ਵੀ ਕਾਨੂੰਨ, ਚਾਰ ਜੱਜ ਨੇ ਕਿਹਾ ਵੀ ਹਾਂਜੀ ਠੀਕ ਆ ਇਹ, ਪਰ ਚਾਰ ਜੱਜ ਨੇ ਕਿਹਾ ਨਹੀਂ ਇਹ ਠੀਕ, ਤੇ ਇਸ ਕਰਕੇ ਇਹ ਬਲੌਕ ਹੋ ਗਿਆ ਸੁਪਰੀਮ ਕੋਰਟ ਦੇ ਵਿੱਚ। ਜਿਹੜੇ ਜਸਟਿਸ ਐਮੀ ਕੋਨੀ ਬੈਰਟ ਸੀਗੇ, ਉਹਨਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਨਹੀਂ ਕੀਤਾ ਹੁਣ, ਕਿਉਂਕਿ ਕਨਫਲਿਕਟ ਆਫ ਇੰਟਰਸਟ ਉਹ ਕਹਿੰਦੇ ਹੈਗਾ, ਕਿਉਂਕਿ ਉਹਨਾਂ ਦੀਆਂ ਟਾਈਜ਼ ਉੱਥੇ ਲਾ ਸਕੂਲ ਦੇ ਨਾਲ ਨੇ ਤੇ ਇਹਦੇ ਨਾਲ ਜਿਨ੍ਹਾਂ ਨੇ ਇਸ ਕੇਸ ਦੇ ਵਿੱਚ ਹੈਲਪ ਕੀਤੀ ਆ, ਸੋ ਉਹ ਮਾਮਲਾ ਬਰਾਬਰ ਬਰਾਬਰ ਰਹਿ ਗਿਆ। ਰੌਲਾ ਇਹ ਆ ਕਿ ਵੀ ਚਰਚ ਤੇ ਸਟੇਟ ਦੀ ਸੈਪਰੇਸ਼ਨ ਦਾ ਹੈ। ਜਿਹੜੇ ਵਿਰੋਧ ਕਰ ਰਹੇ ਉਹ ਕਹਿੰਦੇ ਸਟੇਟ ਜਿਹੜੇ ਪਬਲਿਕ ਸਕੂਲ ਆ, ਉਹਨਾਂ ਨੂੰ ਸੈਕੂਲਰ ਰਹਿਣਾ ਚਾਹੀਦਾ ਤੇ ਪਬਲਿਕ ਮਨੀ ਕਿਉਂ ਉਹ ਯੂਜ਼ ਕਰਦੇ ਆ, ਜਿਹੜੀ ਰਿਲੀਜੀਅਸ ਐਜੂਕੇਸ਼ਨ ਆ ਉਹ ਹੋਣੀ ਚਾਹੀਦੀ ਆ, ਮਤਲਬ ਉਸ ਤਰੀਕੇ ਦੇ ਨਾਲ, ਮਤਲਬ ਚਰਚ ਤੇ ਸਟੇਟ, ਧਰਮ ਤੇ ਸਿਆਸਤ ਜਿਹੜੀ ਆ ਉਹ ਵੱਖਰੀ ਵੱਖਰੀ ਹੋਣੀ ਚਾਹੀਦੀ ਆ। ਹੁਣ ਇਹਦੇ ਨਾਲ ਕਿਉਂਕਿ ਕੋਰਟ ਦੇ ਵਿੱਚ ਟਾਈ ਰਹਿ ਗਈ, ਕੋਈ ਵੀ ਮੈਜੋਰਿਟੀ ਓਪੀਨੀਅਨ ਉਹਨਾਂ ਨੇ ਨਹੀਂ ਦਿੱਤੀ, ਸੋ ਇਹ ਰੂਲਿੰਗ ਜਿਹੜੀ ਹੈ ਇਹਨੇ ਕੋਈ ਨੈਸ਼ਨਲ ਲਾ ਕ੍ਰੀਏਟ ਨਹੀਂ ਕੀਤਾ, ਪਰ ਇਹਨੇ ਟੈਂਪਰੇਰੀਲੀ ਜਿਹੜੇ ਰਿਲੀਜੀਅਸ ਚਾਰਟਰ ਸਕੂਲਸ ਨੇ ਉਹਨਾਂ ਨੂੰ ਸਰਕਾਰ ਦਾ ਪੈਸਾ ਦੇਣ ਤੋਂ ਰੋਕ ਦਿੱਤਾ। ਰਿਐਕਸ਼ਨ ਜਿਹੜਾ ਇਹ ਬੜਾ ਮਿਕਸਡ ਜਿਹਾ ਆ। ਰਿਲੀਜੀਅਸ ਗਰੁੱਪ ਜਿਹੜੇ ਨੇ ਉਹ ਇਹ ਤੋਂ ਨਿਰਾਸ਼ ਨੇ, ਜਿਹੜੇ ਸਿਵਲ ਰਾਈਟ ਗਰੁੱਪਸ ਨੇ, ਚਾਰਟਰ ਸਕੂਲ ਐਡਵੋਕੇਟਸ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਹਿਸੂਸ ਹੋਈ ਆ, ਉਹ ਕਹਿੰਦੇ ਚਲੋ ਠੀਕ ਹੋ ਗਿਆ ਇਹ। ਸਪੋਰਟਰ ਕੀ ਚਾਹੁੰਦੇ ਆ? ਜਿਹੜੇ ਇਹਨਾਂ ਸਕੂਲਸ ਨੂੰ ਬੈਕ ਕਰਨ ਵਾਲੇ ਨੇ, ਉਹ ਕਹਿੰਦੇ ਕਿ ਇਹਦੇ ਨਾਲ ਜਿਹੜੀ ਰੂਰਲ ਤੇ ਸਪੈਸ਼ਲ ਨੀਡ ਸਟੂਡੈਂਟਸ, ਹਾਲਾਂਕਿ ਸਕੂਲ ਆਨਲਾਈਨ ਸੀਗਾ, ਕਿ ਉਹਨਾਂ ਦੇ ਵਿੱਚ ਇਹ ਡਿਸਕ੍ਰਿਮੀਨੇਸ਼ਨ ਹੋਊਗੀ ਰਿਲੀਜੀਅਸ ਐਜੂਕੇਸ਼ਨ ਦੀ, ਤੇ ਉੱਥੋਂ ਇਹ ਫਰਕ ਰਹਿ ਜਾਣਾ। ਡਿਬੇਟ ਬਹੁਤ ਵੱਡਾ ਆ, ਕੇਸ ਇੱਕ ਬਹੁਤ ਵੱਡੇ ਨੈਸ਼ਨਲ ਡਿਬੇਟ ਦਾ ਹਿੱਸਾ ਆ, ਜਿਹਦੇ 'ਚ ਇਹ ਫੈਸਲਾ ਹੋਣਾ ਕਿ ਜਿਹੜਾ ਪਬਲਿਕ ਮਨੀ ਹੈ ਜਾਂ ਸਰਕਾਰ ਦਾ ਪੈਸਾ ਜਾਂ ਟੈਕਸ ਪੇਅਰ ਦਾ ਪੈਸਾ ਆ, ਇਹਨੂੰ ਜਿਹੜੇ ਧਾਰਮਿਕ ਸੰਸਥਾਵਾਂ ਨੂੰ ਦਿੱਤਾ ਜਾਣਾ ਚਾਹੀਦਾ, ਚਾਹੇ ਸਕੂਲ ਆ ਜਾਂ ਚੈਰਿਟੀਜ਼ ਆ ਜਾਂ ਨਹੀਂ। ਇਹ ਇੱਕ ਜਿਹੜਾ ਬਹੁਤ ਵੱਡਾ ਫੈਸਲਾ ਇਸ ਮਾਮਲੇ ਦੇ ਵਿੱਚ ਦੱਸਿਆ ਗਿਆ। ਅਗਲਾ ਦੋਸਤੋ, ਹਾਰਵਰਡ ਯੂਨੀਵਰਸਿਟੀ ਦਾ ਮਾਮਲਾ ਕੱਲ੍ਹ ਆਪਾਂ ਬਹੁਤ ਵਿਸਥਾਰ ਦੇ ਵਿੱਚ ਚਰਚਾ 'ਚ ਕੀਤਾ ਸੀ। ਉਹਦੇ ਵਿੱਚ ਇੱਕ ਫੈਡਰਲ ਜੱਜ ਨੇ ਜਿਹੜੇ ਇਹਨੂੰ ਰੋਕ ਦਿੱਤਾ। ਇੱਕ ਜੱਜ ਮੈਸਾਚਿਊਸੀ ਦੇ ਵਿੱਚ, ਉਹਨਾਂ ਨੇ ਵਕਤੀ ਤੌਰ ਦੇ ਉੱਤੇ ਸਰਕਾਰ ਨੂੰ ਹਾਰਵਰਡ ਦੀ ਜਿਹੜਾ ਉਹਨਾਂ ਦਾ right to enrol international student ਸੀ, ਉਹਦੇ ਉੱਤੇ ਉਹਨਾਂ ਨੇ ਰੋਕ ਲਾ ਦਿੱਤੀ ਹੈ ਤੇ ਹੁਣ ਮਤਲਬ ਉਹ ਜਿਹੜਾ ਸਕੂਲ ਆ ਫਾਈਟ ਕਰ ਸਕਦਾ। ਜਿਹੜਾ ਕੱਲ੍ਹ ਆਪਾਂ ਮਾਮਲਾ ਸਾਂਝਾ ਕੀਤਾ ਸੀ ਤੁਹਾਡੇ ਨਾਲ, ਹਾਰਵਰਡ ਯੂਨੀਵਰਸਿਟੀ ਦੇ ਵਿੱਚ ਰਾਸ਼ਟਰਪਤੀ ਟਰੰਪ ਜਾਂ ਜਿਹੜੇ, ਮਾਫੀ ਚਾਹੁੰਦੇ ਆ, ਜਿਹੜਾ ਇਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਇਹਨੂੰ ਰੋਕ ਰਹੇ ਹਾਂ, ਕਿ ਹਾਰਵਰਡ ਯੂਨੀਵਰਸਿਟੀ ਕੋਈ ਵੀ ਅੰਤਰਰਾਸ਼ਟਰੀ ਸਟੂਡੈਂਟ ਐਨਰੋਲ ਨਹੀਂ ਕਰ ਸਕਦੀ ਤੇ ਜਿਹੜੇ ਹੈਗੇ ਆ ਇਹਨਾਂ ਨੂੰ ਕਿਸੇ ਹੋਰ ਸਕੂਲ ਦੇ ਵਿੱਚ ਭੇਜਿਆ ਜਾਊ, ਕਿਉਂਕਿ ਇਹਨਾਂ ਦੇ ਇਹ ਇਸ ਗੱਲ ਦੇ ਵਿੱਚ ਫੇਲ ਹੋ ਗਏ ਕਿ ਆਪਣੇ ਸਟੂਡੈਂਟਸ ਨੂੰ ਕਾਬੂ 'ਚ ਰੱਖ ਸਕਣ ਤਾਂ ਕਿ ਅਮਰੀਕਾ ਦੀਆਂ ਪਾਲਿਸੀ ਦੇ ਉਲਟ ਜਾ ਕੇ ਇਹ ਕਿਸੇ ਵਿਰੋਧੀ ਦੇਸ਼ ਜਾਂ ਵਿਰੋਧੀ ਅੱਤਵਾਦੀ ਗਰੁੱਪ ਦੇ ਹੱਕ ਦੇ ਵਿੱਚ ਨਾਅਰੇ ਨਾ ਲਾਉਣ। ਹੁਣ ਅੱਜ ਖਬਰ ਇਹ ਆ ਕਿ ਮੈਸਾਚੂਸੇਟਸ ਦੇ ਇੱਕ ਜੱਜ ਨੇ ਕਿਹਾ ਵੀ ਨਹੀਂ, ਉਸ ਫੈਸਲੇ ਤੇ ਰੋਕ ਲਾਤੀ ਹੈ ਜਿਸ ਫੈਸਲੇ ਦੇ ਤਹਿਤ ਇਹਨਾਂ ਨੂੰ ਇੰਟਰਨੈਸ਼ਨਲ ਸਟੂਡੈਂਟ ਲਿਆਉਣ ਤੋਂ ਰੋਕਿਆ ਗਿਆ ਸੀ। ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹਨਾਂ ਨੇ ਹਾਰਵਰਡ ਨੂੰ ਦੱਸਿਆ ਸੀ ਕਿ ਇਹਨਾਂ ਦੀ ਪਰਮਿਸ਼ਨ ਜਿਹੜੀ ਆ ਜਿਹੜੀ ਉਹਨੂੰ ਰਿਵੋਕ ਕੀਤਾ ਗਿਆ ਆ ਤੇ ਹਜ਼ਾਰਾਂ ਸਟੂਡੈਂਟ ਇਸ ਵੇਲੇ ਰਿਸਕ ਦੇ ਉੱਤੇ ਚਲੇ ਗਏ ਸੀ। ਹੁਣ ਉਹਦੇ ਉੱਤੇ ਵਕਤੀ ਤੌਰ ਦੇ ਉੱਤੇ ਰੋਕ ਲੱਗ ਗਈ ਹੈ, ਉਸ ਤੋਂ ਬਾਅਦ ਇਹ ਆਪਣਾ ਕੇਸ ਫਾਈਟ ਕਰਨਗੇ, ਇਹਨਾਂ ਕੋਲੇ ਸਮਾਂ ਆ ਤੇ ਉਹ ਬਾਅਦ ਦੇ ਵਿੱਚ ਫੈਸਲਾ ਜਿਹੜਾ ਕੀਤਾ ਜਾਊਗਾ। ਹਾਰਵਰਡ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਸੂ ਕੀਤਾ ਸੀ, ਸੂ ਕੀਤਾ ਆ ਹੁਣ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਇਹ ਰੈਵੋਕੇਸ਼ਨ ਹੈਗੀ ਆ, ਰੈਵੋਕੇਸ਼ਨ ਆ ਇਹਨਾਂ ਦੀ, ਇਹ ਗੈਰ ਕਾਨੂੰਨੀ ਆ ਤੇ ਅਨਫੇਅਰ ਆ ਤੇ ਇਹ ਪੋਲੀਟੀਕਲੀ ਮੋਟੀਵੇਟਡ ਆ, ਰਾਜਨੀਤਿਕ ਤੌਰ ਤੇ ਇਹ ਮੋਟੀਵੇਟਡ ਆ। 7000 ਸਟੂਡੈਂਟ ਇਸ ਵੇਲੇ ਰਿਸਕ ਦੇ ਉੱਤੇ ਨੇ। ਇੱਕ ਤਾਂ ਬਾਹਰਲੇ ਉਹ ਸਾਰਿਆਂ ਨੂੰ ਖਤਰਾ ਜਿਹੜੇ ਇੱਥੇ ਆਉਣਾ ਚਾਹੁੰਦੇ ਸੀ ਉਹ ਨਹੀਂ ਆ ਸਕਦੇ, ਦੂਜਾ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਜਿਹੜੇ ਇੱਥੇ ਹਾਰਵਰਡ ਦੇ ਵਿੱਚ ਸਕਾਲਰ ਹੈਗੇ ਨੇ, ਉਹਨਾਂ ਨੂੰ ਇਹ ਆ ਕਿ ਇਹ ਹੋ ਸਕਦਾ ਵੀ ਜਾਂ ਤਾਂ ਤੁਸੀਂ ਹੋਰ ਸਕੂਲ ਲੱਭੋ, ਜੇ ਨਹੀਂ ਲੱਗਦਾ ਤੇ ਫਿਰ ਤੁਸੀਂ ਅਮਰੀਕਾ ਛੱਡ ਕੇ ਜਾਓ। ਸੋ ਇਹਦਾ ਕਾਰਨ ਬਹੁਤ ਉਹਨਾਂ ਨੇ ਸਖਤ ਦਿੱਤਾ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ, ਕ੍ਰਿਸਟੀ ਨੋਇਮ, ਉਹਨਾਂ ਨੇ ਇਹ ਕਿਹਾ ਕਿ ਹਾਰਵਰਡ ਨੇ ਐਂਟੀ ਅਮਰੀਕਨ ਪ੍ਰੋ ਟੈਰਰਿਸਟ ਜਿਹੜੇ ਫੋਰਨਰਸ ਨੇ ਉਹਨਾਂ ਨੂੰ ਆਪਣੇ ਕੈਂਪਸ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਤੇ ਇਹ ਸਾਰਾ ਕੁਝ ਕੰਮ ਕਰਨ ਦਾ ਅਲਾਉ ਕੀਤਾ। ਸਾਫ਼ ਤੌਰ ਦੇ ਉੱਤੇ ਵੀ ਧਰਨੇ ਪ੍ਰਦਰਸ਼ਨ ਜਿਹੜੀ ਜਾਂ ਮਤਲਬ ਜਿਹੜੀ ਮਤਲਬ ਇੱਥੇ ਤੱਕ ਉਹਨਾਂ ਨੇ ਧਰਨੇ ਪ੍ਰਦਰਸ਼ਨ ਕਿਹਦਾ ਕੰਮ ਹੁੰਦਾ? ਧਰਨੇ ਪ੍ਰਦਰਸ਼ਨ ਕਾਮਰੇਡ ਕਰਦੇ ਹੁੰਦੇ, ਕਮਿਊਨਿਸਟ ਕਰਦੇ ਆ। ਇੱਥੇ ਵੀ ਸਰਕਾਰ ਨੇ ਕਿਹਾ ਵੀ ਤੁਹਾਡੀ ਜਿਹੜੀ ਸਾਂਝ ਆ, ਮਤਲਬ ਸਿੱਧਾ ਸਿੱਧਾ ਬਹੁਤ ਸਖਤ ਇਲਜ਼ਾਮ ਆ ਇਹ ਹਾਰਵਰਡ ਯੂਨੀਵਰਸਿਟੀ ਦੇ ਉੱਤੇ ਵੀ ਤੁਹਾਡੀ ਯੂਨੀਵਰਸਿਟੀ ਜਿਹੜੀ ਚੀਨ ਦੇ ਕਾਮਰੇਡ ਆ ਉਹਨਾਂ ਨਾਲ ਰਲ ਕੇ ਕੰਮ ਕਰ ਰਹੀ ਆ, ਕਿ ਤੁਹਾਡੀ ਅਸੀਂ ਜਿਹਨੂੰ ਕਹਿ ਰਹੇ ਆ, ਜਿਹਨੂੰ ਅਮਰੀਕਾ ਦੀ ਸਰਕਾਰ ਕਹਿ ਰਹੀ ਵੀ ਆਹ ਫਲਾਣੀ ਫਲਾਣੀ ਜਥੇਬੰਦੀ ਅੱਤਵਾਦੀ ਜਥੇਬੰਦੀ ਆ ਜਾਂ ਆਹ ਗਲਤ ਲੋਕ ਨੇ, ਅਸੀਂ ਇਹਨਾਂ ਨੂੰ ਸਹਿਮਤ ਨਹੀਂ, ਸਾਡੇ ਨਾਲ ਸਹਿਮਤ ਨਹੀਂ, ਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੋ। ਮਤਲਬ ਸਿੱਧਾ ਆ, ਤੁਹਾਡੀ ਵਿਚਾਰਧਾਰਾ ਕੋਈ ਵੀ ਹੋ ਸਕਦੀ ਹੈ, ਪਰ ਜਿਹਨੂੰ ਇੱਕ ਰਾਸ਼ਟਰੀ ਤੌਰ ਦੇ ਉੱਤੇ ਦੇਸ਼ ਡਿਕਲੇਅਰ ਕਰ ਦਿੰਦਾ ਕਿ ਆਹ ਟੈਰਰਿਸਟ ਗਰੁੱਪ ਆ, ਜੇ ਤੁਸੀਂ ਫੇਰ ਵੀ ਉਹਨਾਂ ਦੇ ਹੱਕ ਦੀ ਗੱਲ ਕਰਦੇ ਹੋ ਤਾਂ ਕਿਸੇ ਹੋਰ ਦੇਸ਼ 'ਚ ਤੁਸੀਂ ਸਹੀ ਹੋ ਸਕਦੇ ਹੋ, ਉਸ ਦੇਸ਼ ਦੇ ਵਿੱਚ ਤੁਹਾਡੇ ਲਈ ਇਹ ਗਲਤ ਆ। ਤੇ ਇਹੀ ਗੱਲ ਉਹਨਾਂ ਨੇ ਇਹਨਾਂ ਨੂੰ ਕਹੀ ਆ ਵੀ ਤੁਸੀਂ ਜੇ ਅਮਰੀਕਾ ਦੇ ਵਿੱਚੋਂ ਤੇ ਇੱਥੋਂ ਦੇ ਹਿਸਾਬ ਨਾਲ ਤੁਹਾਨੂੰ ਗੱਲ ਕਰਨੀ ਪਊਗੀ। ਸੋ ਹੁਣ ਹਾਰਵਰਡ ਯੂਨੀਵਰਸਿਟੀ ਜਿਹੜੀ ਆ ਉਹ ਮਤਲਬ ਫ੍ਰੀ ਸਪੀਚ ਦੀ ਗੱਲ ਕਰਦੇ ਕਿ ਸਾਡੇ ਕੋਲ ਆਜ਼ਾਦੀ ਆ, ਕਿਸੇ ਕੋਲ ਵੀ ਕੋਈ ਵੀ ਗੱਲਬਾਤ ਕਹਿ ਸਕਦੇ ਆ। ਸੋ ਜਿਹੜੀ ਕਿਉਂਕਿ ਹਾਰਵਰਡ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਸਰਕਾਰ ਜਿਹੜੀ ਯੂਨੀਵਰਸਿਟੀ ਨੂੰ ਸਜ਼ਾ ਇਸ ਕਰਕੇ ਦੇ ਰਹੀ ਆ ਕਿਉਂਕਿ ਅਸੀਂ ਆਪਣੇ ਪ੍ਰੋਫੈਸਰਾਂ ਦੇ ਉੱਤੇ, ਵਿਦਿਆਰਥੀਆਂ ਦੇ ਉੱਤੇ ਜਾਂ ਕੀ ਪੜ੍ਹਾਉਣਾ ਕਰਿਕੂਲਮ ਦੇ ਉੱਤੇ ਜੋ ਸਰਕਾਰ ਕੰਟਰੋਲ ਕਰਨਾ ਚਾਹੁੰਦੀ ਸੀ, ਅਸੀਂ ਕਰ ਨਹੀਂ ਦਿੱਤਾ, ਵੀ ਅਸੀਂ ਆਪਣੇ ਹਿਸਾਬ ਨਾਲ ਚੱਲਦੇ ਹਾਂ, ਇਸ ਕਰਕੇ ਸਾਨੂੰ ਉਹਦੀ ਸਜ਼ਾ ਦਿੱਤੀ ਜਾ ਰਹੀ ਹੈ। ਹੁਣ ਹਾਰਵਰਡ ਨੇ ਇਹ ਕਿਹਾ ਆ ਕਿ ਜਿਹੜੀ ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਆ, ਇਹਨਾਂ ਨੇ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਪ੍ਰੋਪਰ ਪ੍ਰੋਸੀਜਰ ਜਾਂ ਕਾਨੂੰਨੀ ਜਿਹੜਾ ਉਹ ਫੋਲੋ ਨਹੀਂ ਕੀਤਾ ਤੇ ਜਿਹੜੇ ਸਕੂਲ ਆ ਉਹਨਾਂ ਦੀ ਸਰਟੀਫਿਕੇਸ਼ਨ ਦੇ ਲਈ ਤੇ ਪ੍ਰੋਪਰ ਉਹਨਾਂ ਨੂੰ ਨੋਟਿਸ ਜਾਂ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਇਹ ਹੈ ਨਹੀਂਗਾ। ਸੋ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਚਾਹੁੰਦੇ ਆ ਕਿ ਹਾਰਵਰਡ ਨੂੰ ਕਿ 5 ਸਾਲ ਜਿਹੜੇ ਸਟੂਡੈਂਟਸ ਦਾ ਰੈਕੋਰਡ ਆ ਉਹ ਦੱਸਿਆ ਜਾਵੇ ਤੇ ਉਹਦੇ ਉੱਤੇ ਅਗਲੀ ਕਾਰਵਾਈ ਕੀਤੀ ਜਾਵੇ। ਮਾਮਲਾ ਇਹ ਬਹੁਤ ਟੇਢਾ ਹੈ ਤੇ ਅੱਗੇ ਤੱਕ ਜਾ ਰਿਹਾ ਹੈ। ਅਗਲੀ ਗੱਲਬਾਤ ਦੋਸਤੋ ਜਾਰਜ ਫਲੋਇਡ ਬਾਰੇ। ਜਾਰਜ ਫਲੋਇਡ ਦੀ ਮੌਤ ਨੂੰ 5 ਸਾਲ ਹੋ ਗਏ। 2020 ਦੇ ਵਿੱਚ 25 ਮਈ ਨੂੰ ਉਹਦੀ ਮੌਤ ਹੋਈ ਸੀ। ਜਾਰਜ ਫਲੋਇਡ ਨੂੰ 2020 ਦੇ ਵਿੱਚ ਜਦੋਂ ਮਾਰਿਆ ਗਿਆ ਸੀ, ਮਿਨੀਆਪੋਲਿਸ ਦੇ ਵਿੱਚ ਪੁਲਿਸ ਆਫੀਸਰ ਨੌਕਰੀ ਛੱਡ ਗਏ ਸੀ ਕਿੰਨੇ ਸਾਰੇ, ਤੇ ਜਿਹੜਾ ਮੋਰਲ ਸੀਗਾ ਬਹੁਤ ਲੋ ਸੀ ਉੱਥੇ। ਕਈ ਆਫੀਸਰ ਨੂੰ ਲੱਗਾ ਵੀ ਸਾਡੇ ਨਾਲ ਨਫ਼ਰਤ ਬਹੁਤ ਹੋਈ ਹੈ ਤੇ ਡਿਪਰੈਸ਼ਨ ਦੇ ਵਿੱਚ ਵੀ ਗਏ ਸੀ। ਨਵੇਂ ਪੁਲਿਸ ਚੀਫ ਉੱਥੇ ਆਏ ਬ੍ਰਾਇਨ ਓਹਾਰਸ, ਇਹਨਾਂ ਨੇ 2022 ਦੇ ਵਿੱਚ ਟੇਕ ਓਵਰ ਕੀਤਾ। ਓਹਾਰਾ ਜਿਹੜੇ ਆ 2022 ਦੇ ਵਿੱਚ ਪਹੁੰਚਦੇ ਆ ਤੇ ਇਹਨਾਂ ਨੇ ਦੇਖਿਆ ਕਿ ਡਿਪਾਰਟਮੈਂਟ ਪੂਰੀ ਤਰ੍ਹਾਂ ਟੁੱਟ ਚੁੱਕਾ, ਡੀਮੋਰਲਾਈਜ਼ ਆ, ਸਪੈਸ਼ਲੀ ਇਹਦੇ ਵਿੱਚ ਤੇ ਜਿਨ੍ਹਾਂ ਨੇ ਮਤਲਬ 2020 ਦੇ ਵਿੱਚ ਕਿੰਨਾ ਕੁਝ ਉੱਥੇ ਉਹ ਸਾਰਾ ਕੁਝ ਵਾਪਰਿਆ ਸੀ। ਉਹ ਤੋਂ ਬਾਅਦ ਫੈਡਰਲ ਪੁਲਿਸ ਰਿਫਾਰਮ ਐਗਰੀਮੈਂਟ, ਜਿਹੜਾ ਡਿਪਾਰਟਮੈਂਟ ਆਫ ਜਸਟਿਸ ਆ ਰਾਸ਼ਟਰਪਤੀ ਟਰੰਪ ਦੇ ਥੱਲੇ, ਇਹਨਾਂ ਨੇ ਪਲੈਨਡ ਜਿਹੜੇ ਪੁਲਿਸ ਰਿਫਾਰਮ ਐਗਰੀਮੈਂਟ ਸੀਗਾ ਜਿਹੜਾ ਇਹਨਾਂ ਇਸ਼ੂਜ਼ ਨੂੰ ਫਿਕਸ ਕਰਨਾ ਸੀ, ਉਹਨੂੰ ਕੈਂਸਲ ਕਰ ਦਿੱਤਾ ਗਿਆ। ਜਿਹੜਾ ਹਾਰਵਰਡ ਦੇ ਅਟਾਰਨੀ ਸੀਗੇ ਬੌਨ ਕਰੰਪ, ਉਹਨਾਂ ਨੇ ਇਹਨੂੰ ਬਟਰੇਲ ਕਿਹਾ। ਜਾਰਜ ਫਲੋਇਡ ਦੀ ਫੈਮਿਲੀ ਦੇ ਵਕੀਲ ਜਿਹੜੇ ਬੈਨ ਕਰੰਪ ਸੀਗੇ, ਉਹਨਾਂ ਨੇ ਕਿਹਾ ਸੀ ਕਿ ਡਿਪਾਰਟਮੈਂਟ ਆਫ ਜਸਟਿਸ the action ਜਿਹੜਾ ਉਹ ਮਤਲਬ ਮੂੰਹ ਤੇ ਚਪੇੜ ਆ, ਜਿਹੜੀ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਪੁਲਿਸ ਤੇ ਕਮਿਊਨਿਟੀ ਦੇ ਵਿੱਚ ਜਿਹੜਾ ਟਰਸਟ ਆ ਉਹਨੂੰ ਸਾਰੇ ਕੁਛ ਨੂੰ ਤੋੜਿਆ ਗਿਆ ਹੈ ਤੇ ਜਿਹੜੀ ਅਜੇ ਵੀ ਇਹ ਜਿਹੜਾ ਟਰਸਟ ਆ ਉਹ ਉਸੇ ਤਰ੍ਹਾਂ ਉਹਦੇ ਵਿੱਚ ਸਟਰਗਲ ਕਰ ਰਿਹਾ। ਪੁਲਿਸ ਕੰਡਕਟ ਕਰ ਉਹਨਾਂ ਨੇ ਰਿਵਿਊ ਕੀਤਾ ਕਿ ਨਵੇਂ ਜਿਹੜੇ ਫੁੱਲੀ ਸਟਾਫਡ ਹੋਵੇ ਤੇ ਪਿਛਲੇ 10 ਸਾਲਾਂ ਦੇ ਵਿੱਚ ਪੁਲਿਸ ਆਪਣਾ ਅਕਸ ਤੇ ਉਹ ਸਾਰਾ ਕੁਝ ਸੁਧਾਰਨ ਦੀ ਯਤਨ ਕਰ ਰਹੀ ਹੈ, ਪਰ ਉਹ ਗੱਲਬਾਤ ਹਜੇ ਤੱਕ ਵੀ 5 ਸਾਲ ਬਾਅਦ ਵੀ ਵਿੱਚ ਵਿਚਾਲੇ ਲਟਕਦੀ ਹੈ। 25 ਮਈ 2020 ਨੂੰ ਜਾਰਜ ਫਲੋਇਡ, ਜਿਹੜਾ 46 ਸਾਲਾਂ ਦਾ ਇੱਕ ਬਲੈਕ ਮੈਨ ਸੀਗਾ, ਉਹਨੂੰ ਮਿਨੀਆਪੋਲਿਸ ਪੁਲਿਸ ਆਫੀਸਰ ਡਰੇਕ ਸ਼ਵੈਨ, ਉਹਨੇ ਉਹਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਗਰਦਨ ਦੇ ਉੱਤੇ 9 ਮਿੰਟ ਰੱਖੀ ਰੱਖਿਆ ਤੇ ਉਹ ਜਦੋਂ ਕਹਿੰਦਾ ਸੀ ਕਿ I can't breathe, ਤੇ ਉਹਦੀ ਮੌਤ ਹੋ ਗਈ ਸੀ। ਵੀਡੀਓ ਬਣ ਗਈ ਸੀ ਉਹਦੀ, ਉੱਥੇ ਇੱਕ ਬਾਈਸਟੈਂਡਰ ਸੀ, ਉਹਨੇ ਵੀਡੀਓ ਬਣਾ ਲਈ ਤੇ ਉਹਦੇ ਤੋਂ ਬਾਅਦ ਕਿੰਨਾ ਕੁਛ ਜਿਹੜਾ ਹੋਇਆ ਅਸੀਂ ਜਾਣਦੇ ਹਾਂ। ਪੁਲਿਸ ਅਜੇ ਵੀ ਉਸ ਘਟਨਾ 'ਚੋਂ ਇਹ ਸਾਰੇ ਕਮਿਊਨਿਟੀ ਦੇ ਨਾਲ ਰਿਲੇਸ਼ਨ ਤੇ ਆਪਣੇ ਇਮੇਜ ਨੂੰ ਠੀਕ ਠਾਕ ਕਰਨ ਦੇ ਉੱਤੇ ਲੱਗੀ ਹੋਈ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।